ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਟੌਪ ਦੀਆਂ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਠੀਕ ਠਾਕ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਵੰਸ ਸਿੰਘ ਜੀ, ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ ਜੀ।
ਹੂੰ ਨੇੜੇ ਪਿੰਡ ਬਾਈ?
ਨੇੜੇ ਆਪਣੇ ਭਗਤਾ ਭਾਈ ਕਰੇਗਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਛਿਆਨਵੇਂ ਜ਼ੀਰੋ ਸਤਾਈ ਅਠਾਨਵੇਂ ਇੱਕ ਸੌ ਇਕਿਆਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਜਰਸੀ ਬੈੜ ਦੇ ਕਿਹੜਾ ਸੂਆ ਸੂੰਦੀ ਹੈ?
ਇਹ ਬਈ ਤੀਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਹੈ ਬਾਈ?
ਬਸ ਬਈ ਦੋ ਦਿਨ ਤਿੰਨ ਦਿਨ ਲਊਗੀ ਤਕਰੀਬਨ।
ਲੈ ਬਾਈ ਢਿੱਲਾਂ ਦਿਖਾ ਦੇ, ਢਿੱਲਾਂ ਬਹੁਤ ਪਈਆਂ, ਲੇਵਾ ਲੂਵਾ ਬਹੁਤ ਬਣਾਊ, ਕੱਚੀ ਕੱਚੀ ਹੈ ਹਜੇ ਹਨਾ।
ਹਾਂਜੀ ਹਾਂਜੀ,
ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਥਣ ਬਹੁਤ ਵਧੀਆ ਜੀ, ਮੁੱਠੀ ਵਾਲਾ ਥਣ। ਬਾਕੀ ਸੀਲ ਬਹੁਤ ਹੈ ਜੀ, ਐ ਨਹੀਂ।
ਲੈ ਪੂਰੀ ਠੰਡੀ ਸੀਲ ਆ, ਜਿਵੇਂ ਮਰਜੀ ਬੈਠਾ ਰਹੇ ਕਰਮ ਵਾਲੀ ਕਹਿੰਦੀ ਕੁਛ ਨਹੀਂ ਹਨਾ ਬਾਈ।
ਹਾਂਜੀ ਹਾਂਜੀ, ਦੇ ਦੂ ਜੀ ਇਹ ਚੌਦਾਂ ਲੀਟਰ ਪੰਦਰਾਂ ਲੀਟਰ ਦੇ ਦੂ ਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ? ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਹਾਂ,
ਬੈਡ ਚੰਗੀ ਆ ਬਈ, ਗਰਮੀ ਘੱਟ ਮੰਨੋ, ਫੈਂਟ ਆ ਜਿਹੜੀ ਚੰਗੀ ਹੋਊ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ ਗਾ ਬਾਈ। ਬਾਕੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ ਲੱਗਿਆ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹਦਾ ਵੀ ਚਾਲੀ ਹਜ਼ਾਰ ਰੁਪਈਆ ਰੇਟ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ ਬਾਈ? ਠੀਕ ਆ, ਚਾਲੀ ਹਜ਼ਾਰ ਰੁਪਈਆ ਮੁੱਲ ਰੱਖਿਆ ਬਾਈ ਨੇ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈਡ, ਢਿੱਲਾਂ ਢੁੱਲਾਂ ਬਹੁਤ ਪਈਆਂ, ਦੁੱਧ ਵੀ ਚੰਗਾ ਪਊ, ਦੁੱਧ ਦੀ ਫੈਟ ਵੀ ਚੰਗੀ ਆਊਗੀ ਬਾਈ। ਬਾਕੀ ਫੇਰ ਵੀ ਨੇੜ ਤੋਂ ਲੇਵਾ ਚੈੱਕ ਕਰਵਾਉਂਦੇ ਆ, ਕਮਾਲ ਦਾ। ਲੈ ਆ ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਮੁੱਲ ਵੀ ਜਾਇਜ਼ ਆ ਚਾਲੀ ਹਜ਼ਾਰ।
ਹਾਂਜੀ,
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਤੀਜਾ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਵੀ ਬਸ ਤਿਆਰੀਆਂ ਜੀ ਹੈ, ਦੋ ਤਿੰਨ ਦਿਨ ਇਹਨੇ ਕੱਢਣੇ ਆ ਜੀ।
ਇੱਕ ਦੋ ਦਿਨ ਲਊ ਹਨਾ, ਤਿਆਰੀਆਂ ਚ ਆ ਬੜ।
ਹਾਂਜੀ ਹਾਂਜੀ, ਇਹ ਵੀ ਸੀਲ ਠੰਡੀ ਬਹੁਤ ਹੈ ਜੀ, ਐ ਨਹੀਂ
ਲੇਵਾ ਬਾਈ ਬੜਾ, ਲੇਵਾ ਦੇਖੋ ਬਾਈ, ਲੇਵਾ ਬੜਾ ਕਮਾਲ, ਕੱਲਾ ਕੱਲਾ ਥਣ, ਪੰਡ ਬੰਨੀ ਬੈਠੀ ਆ, ਸਹੀ ਗੱਲ ਆ।
ਪੰਡ ਬੰਨੀ ਪਈ ਹੈ ਜੀ।
ਮੁੱਠੀ ਵਾਲਾ ਥਣ, ਢਿੱਲਾਂ ਦੇਖੋ ਆ ਸਾਰੀਆਂ ਬਾਈ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ। ਕਿੰਨਾ ਕੁ ਦੁੱਧ ਦਿੱਤਾ ਬਾਈ ਇਹਦਾ?
ਦੁੱਧ ਵੀ ਪਿਛਲੀ ਵਾਰ ਦਿੱਤਾ ਇਹਨੇ ਇੱਕੀ ਬਾਈ ਲੀਟਰ ਦੁੱਧ, ਤੇ ਬਾਕੀ ਤੁਹਾਨੂੰ ਭਾਂਡਾ ਹੀ ਦੱਸੀ ਜਾਂਦਾ ਵੀ ਕਿੱਥੇ ਕਿ ਦੇ ਦੂਗੀ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਸਹੀ ਗੱਲ ਆ ਬਾਈ, ਭਾਂਡਾ ਕਮਾਲ ਦਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਬਾਕੀ ਤੋਰਾ ਤਾਰਾ ਚੰਗਾ ਬੈਠਦਾ। ਆਰਡਰ ਬਾਈ ਬੜਾ ਕਮਾਲ ਦਾ ਬਾਈ, ਤੋਰਾ ਤਾਰਾ ਬਹੁਤ ਚੰਗਾ ਬਾਈ। ਕਿੰਨਾ ਵੀਹ ਇੱਕ ਲੀਟਰ ਦੱਸਿਆ ਬਾਈ ਨੇ?
ਹਾਂਜੀ ਹਾਂਜੀ,
ਠੀਕ ਹੈ ਬਾਈ। ਮੁੱਲ ਕੀ ਹੈ ਭਰਾ ਦਾ?
ਮੁੱਲ ਇਹਦਾ ਪਚਵੰਜਾ ਹਜ਼ਾਰ ਹੈ ਜੀ, ਹੋ ਜੂਗਾ ਜੀ ਬਿਲਕੁਲ।
ਮਾਨਤਾਨ ਹੋ ਜੂ ਬਾਈ? ਠੀਕ ਆ, ਪਚਵੰਜਾ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਕਮਾਲ ਦਾ ਆਰਡਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਕੱਚੀ ਆ, ਇੱਕ ਦੋ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ।
ਬਾਕ ਹਾਂਜੀ,
ਲੇਵਾ ਦੇਖੋ ਬਾਈ, ਲੇਵਾ ਬੜਾ ਚੰਗਾ ਕਰਮ ਵਾਲੀ ਦਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਠੰਡੀ ਸੀਲ ਪੂਰੀ ਹੈ ਨਾ।
ਠੰਡੀ ਸੀਲ ਬਹੁਤ ਆ ਜ਼ਿਆਦਾ।
ਠੀਕ ਆ, ਦੇਖੋ ਬਈ ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਆ ਹਜੇ, ਇੱਕ ਦੋ ਦਿਨਾਂ ਦੀ ਬਣੂਗੀ ਬਹੁਤ। ਥਣ ਬੜਾ ਕਮਾਲ ਦਾ ਬਾਈ।
ਹਾਂਜੀ। ਬਾਕੀ ਬਈ ਜੇ ਕਈ ਵਾਰੀ ਅਗਲੇ ਨੇ ਸੂਈ ਵੀ ਲੈਣੀ ਹੁੰਦੀ ਆ, ਅਗਲਾ ਸੌਦਾ ਕਰ ਲੇ, ਇੱਕ ਦੋ ਦਿਨ ਸਵਾ ਕੇ ਦੇ ਦੇਂਗੇ ਆਪਾਂ, ਕੋਈ ਖਾਸ ਗੱਲ ਨਹੀਂ, ਬਿਆਨਾ ਪਾ ਦੇਵੇ ਅਗਲਾ।
ਅੱਛਾ, ਠੀਕ ਆ ਬਾਈ। ਹੂੰ ਹੂੰ
ਹਾਂ ਵੀ ਐ ਨਹੀਂ, ਹੁਣ ਕਈਆਂ ਨੂੰ ਸੂਈ ਵੀ ਭਾਲਦੇ ਹੁੰਦੇ ਆ ਵੀ ਸੂਈ ਉਹ ਪਸ਼ੂ ਮਿਲ ਜੇ, ਸਵਾਉਣ ਥੋੜੀ ਤੰਗੀ ਆਉਂਦੀ ਆ, ਸਵਾ ਕੇ ਦੇ ਦੇਂਗੇ ਆਪਾਂ ਕੋਈ।
ਸਹੀ ਗੱਲ ਆ। ਹਾਂਜੀ ਹਾਂਜੀ, ਬਹੁਤ ਠੀਕ ਆ ਬਾਈ। ਕਹਿੰਦਾ ਬਿਆਨਾ ਪਾ ਦਿਓ, ਸਵਾ ਕੇ ਦੇ ਦਿਆਂਗੇ, ਠੀਕ ਆ ਕਿ ਨਹੀਂ?
ਹਾਂਜੀ।
ਤੇ ਨਗ ਬਾਈ ਕੋਲੇ ਦੋ ਸੀ, ਮੁੱਲ ਦੋਨਾਂ ਦੀ ਜਾਇਜ਼ ਆ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।